ਆ ਵੇਖਣ ਚਾਖਣ ਦੇ ਵਿੱਚ ਸੋਫੇ ਤੁਸੀਂ ਦੇਖ ਸਕਦੇ ਦਰਸ਼ਕੋ, ਉਹ ਵੀ ਸੇਮ ਹੀ ਆ, ਆ ਵੀ ਸੇਮ ਹੀ ਆ। ਹੁਣ ਸੱਚਾਈ ਤੁਹਾਨੂੰ ਦੱਸਦਾ, ਜਿਹੜੇ ਤੁਸੀਂ ਬਾਜ਼ਾਰ ਚੋਂ ਲੈਂਦੇ ਜੋ ਨਾ ਦੂਜੇ ਸਸਤੇ ਵਾਲੇ, ਉਹ ਤੁਸੀਂ ਦੇਖੋ ਆਹ ਚੀਜ਼ ਆ,
ਇਹ ਤੁਸੀਂ ਤਾਂ ਸੋਫਾ ਪਾੜਨ ਲੱਗ ਪਏ ਹੋ, ਕਰੀ ਕੀ ਜਾਂਦੇ ਹੋ ਸੇਖੋਂ ਸਾਹਿਬ?
ਇੱਧਰ ਦੇਖੋ ਆਹ ਚੀਜ਼ਾਂ ਵਾ, ਅੰਦਰ ਗੰਦ ਪਾਇਆ ਵਾ, ਤੁਹਾਨੂੰ ਪਤਾ ਹੀ ਨਹੀਂ ਵੀ ਕੀ ਪਾਇਆ ਕੀ ਨਹੀਂ ਪਾਇਆ। ਆਹ ਵੇਖੋ ਪੀਸ ਪਾਏ। ਸਾਡਾ ਕੋਈ ਵੀ ਸੋਫਾ ਪਾੜੋ ਖੋਲੋ, ਆਹ ਚੀਜ਼ ਨਿਕਲੂ, ਪੂਰੀ ਆਪਦਾ 4 ਇੰਚ ਦੀ ਗੱਦੀ ਨਿਕਲੂਗੀ, ਕੋਈ ਝੂਠ ਨਹੀਂ ਆ।
ਜਿਹੜੇ ਬਾਜ਼ਾਰਾਂ ਦੇ ਵਿੱਚ ਵਿਕਦੇ ਆ ਉਹ ਸੋਫੇ ਆਹ ਆ, ਨਿਰਾ ਹੀ ਕੂੜਾ ਵੇਚੀ ਜਾਂਦੇ ਲੋਕ। ਤੇ ਜਿਹੜਾ sekhon furniture house ਵੇਚਦਾ, ਆਹ ਕੁਆਲਿਟੀ ਦੇਖੋ, ਬਹੁਤ ਵੱਡਾ ਫਰਕ। ਬਾਜ਼ਾਰ ਦੇ ਵਿੱਚ 18-20 ਹਜ਼ਾਰ ਰੁਪਏ ਦਾ ਆਹ Bed ਆ, sekhon furniture house ਤੇ ਦੀਵਾਲੀ ਤੋਂ ਪਹਿਲਾਂ ਆ ਜਾਓ, 9000 ਰੁਪਏ ਦਾ, 9000 ਰੁਪਏ ਦਾ Bed ਲੈ ਜਾਓ। ਤੇ ਲਾਈਟਾਂ ਲੂਟਾਂ ਲੱਗੀਆਂ, sekhon furniture ਉਹ 12,000 ਦਾ ਦਊਗਾ। ਲਓ ਜੀ, ਪੂਰੇ ਪੰਜਾਬ ਤੋਂ ਸਸਤਾ ਫਰਨੀਚਰ, ਨਾਲ ਲੈ ਜਾਓ ਗਿਫਟ ਹੀ ਗਿਫਟ
ਬਹੁਤ ਗਿਫਟ ਤੱਗੜ ਸਾਹਿਬ, ਵੱਡੇ ਛੋਟੇ ਹਰ ਤਰ੍ਹਾਂ ਦੇ ਗਿਫਟ ਵੇਖੋ, ਕੰਬਲ, ਏਸੀ ਸੈੱਟ, ਜਿੰਨੇ ਵੀ ਆਓ ਸ਼ਾਪਿੰਗ ਕਰੋ।
ਫ੍ਰੀ ਦੇ ਵਿੱਚ, ਉਹ ਫ੍ਰੀ ਦੇ ਵਿੱਚ।
ਜਿਹੜੇ ਕਹਿੰਦੇ ਨਾ ਦੀਵਾਲੀ ਲਾਗੇ ਸਮਾਨ ਲੈਣਾ, ਤੁਸੀਂ ਗਿਫਟ ਦਓਗੇ, ਲਓ ਜੀ ਤੁਹਾਨੂੰ ਗਿਫਟ ਹੀ ਗਿਫਟ ਕਰਤੇ, ਆਨੰਦ ਲਓ, ਬਹੁਤ ਪਏ ਗਿਫਟ, ਆਨੰਦ ਲਓ।
ਚੈੱਕ ਕਰ ਲਓ ਡਰੈਸਿੰਗ ਟੇਬਲ। ਫਿਰ ਆਹ ਦੇਖੋ ਸੋਫਾ, ਦੇਖੋ ਕਿੰਨਾ ਸੋਹਣਾ ਟੇਬਲ ਟੂਬਲ ਲੱਗਾ ਆ, 40-45 ਹਜ਼ਾਰ ਦਾ ਸੋਫਾ। ਆਹ ਦੇਖੋ Bed, Bed ਦੇ ਨਾਲ ਗੱਦੇ, ਨਾਲ ਸਿਰਹਾਣੇ, ਫਿਰ ਰਜਾਈ। ਫਿਰ ਆਹ ਦੇਖੋ ਪ੍ਰੈਸ ਟੇਬਲ ਤੁਹਾਨੂੰ ਦੇ ਰਹੇ ਆ, ਪ੍ਰੈਸ ਟੇਬਲ ਦੇ ਨਾਲ ਕਿੱਡਾ ਵੱਡਾ ਸਾਈਜ਼ ਅਲਮਾਰੀ ਦਾ। ਉਸ ਤੋਂ ਬਾਅਦ ਆ ਦੇਖੋ ਸ਼ੂ ਰੈਕ। ਫਿਰ ਦੇਖੋ ਡਾਈਨਿੰਗ ਟੇਬਲ, 45-50 ਹਜ਼ਾਰ ਦਾ ਡਾਈਨਿੰਗ ਟੇਬਲ ਆ। ਵੀਰੋ ਗੱਲ ਸੁਣ ਲਓ ਧਿਆਨ ਨਾਲ, 2 ਲੱਖ 2.25 ਲੱਖ ਰੁਪਏ ਦਾ ਪੂਰਾ ਪੈਕੇਜ ਆ। ਦੀਵਾਲੀ ਤੋਂ ਪਹਿਲਾਂ ਆ ਜਾਓ, ਸਿਰਫ 1,10,000 ਦੇ ਦਿਆਂਗੇ। ਸਾਰਾ ਹੀ ਸਮਾਨ ਆ ਜਿਹੜਾ ਦਿੱਤਾ 1,10,000 ਚ।
16,000 ਰੁਪਏ ਦੇ ਵਿੱਚ ਅਸੀਂ ਸੈੱਟ ਦਿੰਨੇ ਆ, ਜਦ ਕਿ 4-5 ਹਜ਼ਾਰ ਦਾ ਤੇ ਨਾਲ ਟੇਬਲ ਹੀ ਕਾਊਂਟ ਹੋ ਜਾਂਦਾ ਵਾ। 16,000 ਚ 5 ਸੀਟਾਂ ਕੋਈ ਨਹੀਂ ਦਊਗਾ ਦਰਸ਼ਕੋ।
ਆਹ Bed ਬੜਾ ਸੋਹਣਾ, ਬੜੀ ਸੋਹਣੀ ਸਫਾਈ ਆ। ਆਹ ਲੱਗਾ ਆ 35,000 ਕਿ 40,000 ਕਿ 38,000, ਰੇਟ ਕੀ ਇਹਦਾ?
ਆਪਣਾ ਤੱਗੜ ਸਾਹਿਬ ਰੇਟ 22,000 ਆ ਫੱਟੇ ਵਾਲੇ ਦਾ, ਬਾਕੀ ਤੁਹਾਨੂੰ ਵੀਡੀਓ ਤੁਸੀਂ ਵੇਖ ਕੇ ਆਓ, 20,000 ਰੁਪਇਆ ਦੇਵਾਂਗੇ, ਗਿਫਟ ਵੱਖਰੇ ਦੇਵਾਂ। 9 ਫੁੱਟ Bed ਮਾਰਬਲ ਮਾਈਕਾ, ਜਿਹੜਾ ਤੁਹਾਨੂੰ ਸਿਰਫ ਤੇ ਸਿਰਫ sekhon furniture ਤੇ 20,000 ਦਾ ਮਿਲਣਾ ਵਾ। 9 ਫੁੱਟ ਜਿੰਨੇ ਵੀ Bed ਆ ਨਾ, ਸਾਰਿਆਂ ਦੇ ਨਾਲ ਸਰਾਣੇ ਤੁਹਾਨੂੰ ਫ੍ਰੀ ਕਰਤੇ ਆ ਦੀਵਾਲੀ ਕਰਕੇ।
ਸੋ ਦੇਖੋ ਜੀ, ਆ ਪੂਰਾ ਸੈੱਟ ਚੈੱਕ ਕਰ ਲਓ, ਪੂਰਾ ਸੈੱਟ। ਕੋਈ 50,000 ਵੀ ਮੰਗੂ, ਕੋਈ 60,000 ਵੀ ਮੰਗੂ, sekhon furniture ਕਹਿੰਦਾ ਸਿਰਫ 38,000 ਰੁਪਏ ਚ। ਬਾਜ਼ਾਰ ਦੇ ਵਿੱਚ 15-15 ਹਜ਼ਾਰ ਰੁਪਏ ਦੀ ਜੋੜੀ, ਸਾਡੇ ਕੋਲ ਆ ਜਾਓ 7,000 ਰੁਪਏ ਦੀ ਜੋੜੀ ਲੈ ਜਾਓ।
7 ਸੀਟਾਂ ਜਿਹੜੇ ਦਰਸ਼ਕ ਮੰਗਦੇ ਸੀ 22,000 ਦੇ ਵਿੱਚ, ਜਿਹੜੇ ਕਹਿੰਦੇ ਵੀ ਚਲੋ ਥੋੜਾ ਜਿਹਾ ਅੱਗਾ ਰੇਟ ਵਧੀਆ ਹੋਵੇ, 22,000 ਦੇ ਵਿੱਚ ਤਾਂ ਮੈਂ ਕਹਿ ਰਿਹਾ ਵਿੱਚ ਸ਼ੀਸ਼ਾ ਵਾ। ਆਹ ਸਾਈਡ ਤੇ ਹਾਰਡਵੇਅਰ ਲੱਗੀ ਆ, ਹੱਡੀ ਵਾਲਾ ਸੋਫਾ ਇਹਨੂੰ ਕਿਹਾ ਜਾਂਦਾ ਵਾ, ਠੀਕ ਹੈ ਜੀ। ਇਹ ਤੁਹਾਨੂੰ ਸਿਰਫ ਤੇ ਸਿਰਫ ਜਿਹੜਾ ਵਾ 32,000 ਵਾਲਾ ਜਿਹੜਾ ਸੈੱਟ ਆ ਨਾ, 32,000 ਵਾਲਾ ਸਿਰਫ ਸ਼ੀਸ਼ਾ ਪਾ ਕੇ 28,000 ਦੇ ਵਿੱਚ ਦਵਾਂਗੇ।
ਸੋ ਦੇਖੋ ਜੀ, ਕੋਈ ਇਹਦਾ 60 ਮੰਗਦਾ, ਕੋਈ 65 ਤੇ ਕੋਈ 62,000 ਮੰਗਦਾ। sekhon furniture house ਤੇ ਆ ਜਾਓ 30,000 ਰੁਪਏ ਚ, 30,000 ਚ ਐਦਾਂ ਦਾ Bed ਦਵਾਂਗੇ। ਰੰਗ ਆ ਵੀ ਹੈਗਾ ਤੇ ਰੰਗ ਆ ਵੀ ਹੈਗਾ।
ਬਾਜ਼ਾਰ ਦੇ ਵਿੱਚ ਵਿਕਣ ਵਾਲੇ 65-65 ਹਜ਼ਾਰ ਦੇ ਸੈੱਟ ਸਾਡੇ ਕੋਲ ਵਿਦ ਸ਼ੀਸ਼ਾ 48,000 ਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ।
ਦੇਖੋ ਕਿੰਗ ਸਟਾਈਲ ਚੇਅਰਾਂ ਆ, ਵੱਡੇ ਘਰਾਂ ਦੇ ਵਿੱਚ ਆਏ, ਵੱਡੇ ਵੱਡੇ ਲੀਡਰਾਂ ਦੇ ਘਰਾਂ 'ਚ ਜਾਂ ਵਪਾਰੀਆਂ ਦੇ ਘਰਾਂ 'ਚ ਪਏ ਹੁੰਦੇ ਸੋਫੇ, ਕੋਈ 70,000, ਕੋਈ 80,000, ਕੋਈ 85,000, ਪਰ ਅਸੀਂ ਤੁਹਾਨੂੰ 55,000 ਰੁਪਏ ਦੇ ਦੇਣਾ। ਸਵਾ ਸਵਾ ਲੱਖ ਦਾ ਸੋਫਾ ਬਾਜ਼ਾਰ 'ਚ sekhon furniture house ਐਡਾ ਵੱਡਾ ਸਾਈਜ਼ 60,000 'ਚ ਦੇ ਦੂਗਾ ਦੀਵਾਲੀ ਤੋਂ ਪਹਿਲਾਂ। ਮਾਰੋ ਇੱਧਰ ਕੈਮਰਾ, ਦੇਖੋ ਸਾਰੇ ਹੀ ਸੋਫੇ, Bed, ਅਲਮਾਰੀਆਂ, ਗੱਦਿਆਂ ਦੇ ਉੱਤੇ ਭਾਰੀ ਆਫਰ ਲਾਤੀ ਆ। ਇੱਕ ਤਾਂ ਪੂਰੇ ਪੰਜਾਬ ਤੋਂ ਸਸਤਾ ਫਰਨੀਚਰ, ਉੱਤੋਂ ਅਸੀਂ ਗਿਫਟ ਵੀ ਫ੍ਰੀ ਦੇ ਰਹੇ ਹਾਂ। ਚਲੋ ਜੀ, sekhon furniture ਨੇ ਦੀਵਾਲੀ ਤੋਂ ਪਹਿਲਾਂ ਹੀ ਚਲਾਤੇ ਪਟਾਕੇ। ਤੁਸੀਂ Bed ਲੈਣੇ ਆ, ਸੋਫੇ, ਅਲਮਾਰੀਆਂ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ। ਮੈਂ ਕਿਹਾ ਮਜ਼ਾ ਆ ਜੂ, ਮਜ਼ਾ ਪੂਰਾ। ਸੇਖੋਂ ਸਾਹਿਬ, ਹਜੇ ਤਾਂ ਦੀਵਾਲੀ 'ਚ ਕੋਈ ਦਿਨ ਬਾਕੀ ਆ, ਤੁਸੀਂ ਤਾਂ ਦੀਵਾਲੀ ਤੋਂ ਪਹਿਲਾਂ ਪਟਾਕੇ ਚਲਾਈ ਜਾਂਦੇ ਆ। ਵਾਹ, ਪਟਾਕੇ ਚਲਾਈ ਜਾਂਦੇ ਹੋ ਹੈ। ਸਭ ਫਾਇਦਾ ਕਰ ਦਿਓ, ਫਾਇਦਾ ਅੱਜ ਲੋਕਾਂ ਦਾ।
ਆਜੋ ਤੱਗੜ ਸਾਹਿਬ, ਤੁਹਾਨੂੰ ਪਹਿਲੋਂ ਤੇ ਸੱਚਾਈ ਦਿਖਾਈਏ, ਫਾਇਦੇ ਫੇਰ ਕਰਾਂਗੇ, ਨਾਲੇ ਦੀਵਾਲੀ ਦੇ ਗਿਫਟ ਆਫਰਾਂ। ਆ ਦੇਖੋ, ਆ ਵੇਖਣ ਚਾਖਣ ਦੇ ਵਿੱਚ ਸੋਫੇ ਤੁਸੀਂ ਦੇਖ ਸਕਦੇ ਦਰਸ਼ਕੋ, ਉਹ ਵੀ ਸੇਮ ਹੀ ਆ, ਆ ਵੀ ਸੇਮ ਹੀ ਆ। ਹੁਣ ਸੱਚਾਈ ਤੁਹਾਨੂੰ ਦੱਸਦਾ, ਜਿਹੜੇ ਤੁਸੀਂ ਬਾਜ਼ਾਰ ਚੋਂ ਲੈਂਦੇ ਜੋ ਨਾ ਦੂਜੇ ਸਸਤੇ ਵਾਲੇ, ਉਹ ਤੁਸੀਂ ਦੇਖੋ ਆਹ ਚੀਜ਼ ਆ।
ਇਹ ਤੁਸੀਂ ਤਾਂ ਸੋਫਾ ਪਾੜਨ ਲੱਗ ਪਏ ਹੋ, ਕਰੀ ਕੀ ਜਾਂਦੇ ਹੋ ਸੇਖੋਂ ਸਾਹਿਬ?
ਇੱਧਰ ਦੇਖੋ, ਆਹ ਚੀਜ਼ਾਂ ਵਾ, ਅੰਦਰ ਗੰਦ ਪਾਇਆ ਵਾ, ਤੁਹਾਨੂੰ ਪਤਾ ਹੀ ਨਹੀਂ ਵੀ ਕੀ ਪਾਇਆ ਕੀ ਨਹੀਂ ਪਾਇਆ। ਆਹ ਵੇਖੋ ਪੀਸ ਪਾਏ, ਇਹ ਸੱਚਾਈ ਆ। ਆਪਣਾ ਵੇਖੋ ਗੱਦੀ ਨਹੀਂ ਲੱਕੜ ਆ, ਆਹ ਕੋਈ ਲਾਇਆ। ਜਿਹੜਾ ਆਪਣੇ ਵਾਲਾ ਵਾ ਜੀ, ਆਪਣੇ ਵਾਲਾ ਤੁਸੀਂ ਦੇਖ ਸਕਦੇ ਆ ਤੱਗੜ ਸਾਹਿਬ, ਸਾਡਾ ਕੋਈ ਵੀ ਸੋਫਾ ਪਾੜੋ ਖੋਲੋ, ਆਹ ਚੀਜ਼ ਨਿਕਲੂ, ਪੂਰੀ ਆਪਦਾ 4 ਇੰਚ ਦੀ ਗੱਦੀ ਨਿਕਲੂਗੀ, ਕੋਈ ਝੂਠ ਨਹੀਂ ਆ। ਠੀਕ ਆ ਜੀ, ਕੋਈ ਝੂਠ ਨਹੀਂ ਆ। ਇਸ ਤੋਂ ਵੱਧ ਵੀ ਇਹ ਸੋਫਾ ਪਿਆ ਵੀ ਇੱਥੇ ਹੀ ਹੋਊਗਾ, ਜਦੋਂ ਤੁਸੀਂ ਆ ਕੇ ਵੇਖਣਾ ਵਾ, ਤੁਸੀਂ ਆਪਦੀ ਤਸੱਲੀ ਕਰ ਸਕਦੇ ਆ।
ਸੋ ਦੇਖੋ, ਬਹੁਤ ਵੱਡਾ ਤੁਹਾਡੇ ਦਿਲ ਦੇ ਵਿੱਚ ਜਿਹੜੇ ਨਾ ਭੁਲੇਖੇ ਹੁੰਦੇ ਵੀ ਸਸਤਾ ਮਹਿੰਗਾ, ਆਹ ਦੱਸਤਾ ਜਿਹੜੇ ਬਾਜ਼ਾਰਾਂ ਦੇ ਵਿੱਚ ਵਿਕਦੇ ਆ ਉਹ ਸੋਫੇ ਆਹ ਆ, ਨਿਰਾ ਹੀ ਕੂੜਾ ਵੇਚੀ ਜਾਂਦੇ ਲੋਕ। ਤੇ ਜਿਹੜਾ sekhon furniture house ਵੇਚਦਾ, ਆਹ ਕੁਆਲਿਟੀ ਦੇਖੋ, ਬਹੁਤ ਵੱਡਾ ਫਰਕ। ਦੀਵਾਲੀ ਦੇ ਬਹੁਤ ਵੱਡਾ ਰਸ਼ ਚੱਲਦਾ। ਸੇਖੋਂ ਸਾਹਿਬ ਨੂੰ ਅੱਜ ਬਹੁਤ ਬਿਜ਼ੀ ਹੋਣ ਦੇ ਬਾਵਜੂਦ ਵੀ ਅਸੀਂ ਲਿਆਂਦਾ। ਆਵਾਜ਼ ਵੀ ਥੋੜੀ ਅੱਜ ਦਿੱਕਤ ਆ, ਪਰ ਕਹਿੰਦੇ ਵੀ ਲੋਕਾਂ ਦੇ ਫਾਇਦੇ ਕਰਨੇ ਆ। ਬੈੱਡਾਂ 'ਚ ਕੀ ਫਰਕ ਆ ਜੀ?
ਬਹੁਤ Bed ਦਾ ਤੱਗੜ ਸਾਹਿਬ ਆਹ ਦੇਖੋ, ਜਿੱਦਾਂ ਆਪਣਾ ਕੀ ਉਹਨੂੰ ਕਹਿੰਦੇ ਦਰਸ਼ਕ 9000 ਤੋਂ ਆਪਣਾ ਕੀ ਉਹਨੂੰ ਕਹਿੰਦੇ ਸ਼ੁਰੂ ਆ Bed ਆਪਣੇ ਤੋਂ। ਠੀਕ ਹੈ ਜੀ, ਬਿਲਕੁਲ ਬਿਲਕੁਲ 9000 ਦਾ Bed ਆ ਤੱਗੜ ਸਾਹਿਬ।
ਇਹ 9000 ਦਾ Bed ਆ?
9 ਦੇ ਵਿੱਚ ਵੀ ਜੇ ਗੱਲ ਕਰੀਏ ਨਾ ਤੇ ਪਲਾਈ ਪਲੂਈ ਦਾ Bed ਬਣਿਆ ਵਾ, ਗੰਦ ਫੇਰ ਵੀ ਨਹੀਂ ਲੱਗਾ, ਮਤਲਬ ਬੜੀ ਵਧੀਆ ਕੁਆਲਿਟੀ ਆ।
ਦੇਖੋ ਵੱਡਾ ਫਾਇਦਾ, ਬਾਜ਼ਾਰ ਦੇ ਵਿੱਚ 18-20 ਹਜ਼ਾਰ ਰੁਪਏ ਦਾ ਆਹ Bed ਆ। sekhon furniture house ਦੇ ਦੀਵਾਲੀ ਤੋਂ ਪਹਿਲਾਂ ਆ ਜਾਓ, 9000 ਰੁਪਏ ਦਾ, 9000 ਰੁਪਏ ਦਾ Bed ਲੈ ਜਾਓ। ਇਹ ਵੀ ਤੇ ਆਹ ਵੀ ਚੈੱਕ ਕਰੋ, ਡਿਜ਼ਾਈਨ ਵੱਖੋ ਵੱਖਰੇ ਹੈਗੇ ਆ,
ਪਰ ਸਾਡੀ ਜਿਹੜੀ ਤਸੱਲੀ ਆ ਨਾ ਆਪਣੀ, ਉਹ ਇਸ ਚੀਜ਼ ਤੋਂ ਸ਼ੁਰੂ ਹੁੰਦੀ ਆ। ਇਹ ਹੈਵੀ ਵੀ ਆ, ਬਕਸੇ ਵੀ ਹੈਵੀ ਆ, ਮਟੀਰੀਅਲ ਵੀ ਹੈਵੀ, ਇਹਦੀ ਗਾਰੰਟੀ ਵੀ ਢਾਂਚੇ ਦੀ 10 ਸਾਲ ਦੀ ਹੁੰਦੀ ਆ।
ਰੰਗ ਰੂੰਗ ਵੀ ਕੀਤਾ ਪ੍ਰੋਪਰ।
ਹਾਂਜੀ ਹਾਂਜੀ, ਇਹ 12,500 ਦਾ ਹੁੰਦਾ ਵਾ। ਠੀਕ ਆ ਜੀ। ਫਿਰ ਉਸ ਤੋਂ ਬਾਅਦ ਗੱਲ ਕਰੀਏ ਦਰਸ਼ਕੋ, ਗਿਫਟ ਬਹੁਤ ਆ ਤੁਹਾਡੇ ਲਈ ਦੀਵਾਲੀ ਲਈ, ਜਿਹੜਾ ਤੁਸੀਂ ਆਓਗੇ ਤੁਹਾਨੂੰ ਆਪ ਦਾ ਕੀ ਨੂੰ ਕਹਿੰਦੇ ਗਿਫਟ ਦੇ ਕੇ ਭੇਜਾਂਗੇ।
ਸੋ ਤੁਸੀਂ ਆ ਚੈੱਕ ਕਰ ਲਓ। ਪਹਿਲੀ ਗੱਲ ਤਾਂ ਜਿਹੜਾ 22-25 ਹਜ਼ਾਰ ਰੁਪਏ ਦਾ Bed ਆ, ਲਾਈਟਾਂ ਲੂਟਾਂ ਲੱਗੀਆਂ, sekhon furniture ਉਹ 12,000 ਦਾ ਦਊਗਾ। ਉੱਤੋਂ ਦੀਵਾਲੀ ਦੇ ਉੱਤੇ ਕਹਿੰਦੇ ਗਿਫਟਾਂ ਦੇ ਢੇਰ ਲੱਗੇ ਆ। ਤੁਸੀਂ ਰਜਾਈਆਂ, ਕੰਬਲ, ਡਬਲ Bed, ਆਹ ਦੇਖੋ ਬੇਸ਼ੁਮਾਰ ਗਿਫਟ ਦੇਣੇ ਹੈਗੇ ਤੁਹਾਨੂੰ।
2-2 3-3 ਹਜ਼ਾਰ ਵਾਲੀ ਰਜਾਈ ਹੈ ਵੀ ਫਾਈਬਰ ਵਾਲੀ ਆ, ਇਹ ਵੀ ਭਾਵੇਂ ਤੁਸੀਂ ਪਾੜ ਕੇ ਚੈੱਕ ਕਰ ਲਿਓ, ਪੂਰੀ ਫਾਈਬਰ ਦੀ ਸ਼ੀਟ ਪਈ, ਇਹ ਨਹੀਂ ਵੀ ਗਿਫਟ ਦੇਣਾ ਤੇ ਗੰਦ ਹੀ ਦੇ ਦਾਂਗੇ।
ਹਾਂ ਸੋ ਦੇਖੋ ਇੱਧਰ ਸੋਫੇ ਚੈੱਕ ਕਰਾ ਦਿਓ, ਬਹੁਤ ਜ਼ਿਆਦੀ ਵੈਰਾਈਟੀ ਸੋਫਿਆਂ ਦੇ ਵਿੱਚ ਹੈਗੀ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਬਾਈ ਜੀ ਮੈਨੂੰ ਇੱਕ ਆਹ ਦਿਖਾਓ, ਅੱਜ ਕੱਲ੍ਹ ਬੜਾ ਚੱਲਦਾ ਵੀ ਪੈਕੇਜ ਦੇ ਵਿੱਚ ਲੋਕਾਂ ਨੂੰ ਲੋੜ ਹੁੰਦੀ ਵੀ ਮੈਂ ਸੋਫਾ ਵੀ ਲੈ ਲਵਾਂ।
ਤੁਸੀਂ ਦਰਸ਼ਕੋ ਆਪ ਦਾ ਕੀ ਉਹਨੂੰ ਕਹਿੰਦੇ ਆ, ਆਹ ਚੈੱਕ ਕਰੋ, ਇੱਕ ਸੋਫਾ ਨਾਲ 40,000 ਵਾਲਾ ਸੋਫਾ ਹੋ ਗਿਆ ਵੱਡਾ, ਠੀਕ ਹੈ, 10 ਸੀਟਾਂ। Bed ਹੋ ਗਿਆ 22,000 ਵਾਲਾ, ਠੀਕ ਹੈ ਜੀ। ਪ੍ਰੈਸ ਟੇਬਲ ਹੋ ਗਿਆ ਸ਼ੌਕਰ 3500 ਵਾਲਾ। ਅਲਮਾਰੀ ਹੋ ਗਈ 7-6 ਸੈਂਟਰ ਸ਼ੀਸ਼ਾ ਆਪਣਾ 13,000 ਵਾਲੀ। Dinning Table ਹੋ ਗਿਆ ਨਾਲ 35,000 ਵਾਲਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਹ ਵੇਖੋ ਡਰੈਸਿੰਗ ਹੋ ਗਈ 3000 ਵਾਲੀ ਡਰੈਸਿੰਗ ਹੋ ਗਈ, ਤੇ ਨਾਲ ਇਹਦੇ ਆਪਣਾ ਤੁਹਾਨੂੰ ਫ੍ਰੀ ਦੇ ਵਿੱਚ ਸ਼ੂ ਰੈਕ, ਠੀਕ ਹੈ ਜੀ, ਤੇ ਨਾਲ ਰਜਾਈ ਫ੍ਰੀ, ਸਰਾਣੇ ਫ੍ਰੀ। ਇਹਦਾ ਰੇਟ ਜਿਹੜਾ ਨਾ ਤੁਸੀਂ ਜਿੱਥੇ ਮਰਜ਼ੀ ਆ ਪ੍ਰੋਪਰਲੀ ਨੋਟ ਕਰੋ, ਲਿਖੋ, 1,10,000 ਰੁਪਿਆ ਰੇਟ ਦੇਵਾਂਗੇ ਜਿਹੜਾ ਵਾ ਤੁਸੀਂ ਜਿੱਥੋਂ ਮਰਜ਼ੀ ਤਸੱਲੀ ਕਰੋ, ਇੰਨੇ ਰੇਟ 'ਚ ਕੋਈ ਨਹੀਂ ਦੇਊਗਾ। ਆਪਣੀਆਂ 10 ਐਟਮਾਂ ਟੋਟਲ 11 ਹੁੰਦੀਆਂ ਜੋ ਤੁਹਾਨੂੰ 6-7 ਐਟਮਾਂ ਦਿੰਦੇ 1,10,000 ਦੇ ਵਿੱਚ। ਡਾਈਨਿੰਗ ਵੀ ਤੁਸੀਂ ਚੈੱਕ ਕਰੋ, ਡਾਈਨਿੰਗ ਵੀ ਟਾਹਲੀ ਵਾਲਾ ਹੋਊਗਾ, Bed ਵੀ ਵੱਡਾ ਹੋਊਗਾ, ਸੋਫਾ ਵੀ ਵੱਡਾ ਹੋਊਗਾ।
ਦੇਖੋ ਜੀ, ਬਾਕੀ sekhon furniture ਦਿਲ ਖੋਲਦੇ ਆ। ਦੇਖੋ ਪਹਿਲਾਂ ਚੈੱਕ ਕਰ ਲਓ ਡਰੈਸਿੰਗ ਟੇਬਲ, ਫਿਰ ਆਹ ਦੇਖੋ ਸੋਫਾ, ਦੇਖੋ ਕਿੰਨਾ ਸੋਹਣਾ ਟੇਬਲ ਟੂਬਲ ਲੱਗਾ ਆ, 40-45 ਹਜ਼ਾਰ ਦਾ ਸੋਫਾ। ਆਹ ਦੇਖੋ Bed, Bed ਦੇ ਨਾਲ ਗੱਦੇ, ਨਾਲ ਸਿਰਹਾਣੇ, ਫਿਰ ਰਜਾਈ। ਫਿਰ ਆਹ ਦੇਖੋ ਪ੍ਰੈਸ ਟੇਬਲ ਤੁਹਾਨੂੰ ਦੇ ਰਹੇ ਆ, ਪ੍ਰੈਸ ਟੇਬਲ ਦੇ ਨਾਲ ਕਿੱਡਾ ਵੱਡਾ ਸਾਈਜ਼ ਅਲਮਾਰੀ ਦਾ। ਉਸ ਤੋਂ ਬਾਅਦ ਆ ਦੇਖੋ ਸ਼ੂ ਰੈਕ, ਫਿਰ ਦੇਖੋ Dinning Table, 45-50 ਹਜ਼ਾਰ ਦਾ Dinning Table ਆ। ਵੀਰੋ ਗੱਲ ਸੁਣ ਲਓ ਧਿਆਨ ਨਾਲ, 2 ਲੱਖ 2.25 ਲੱਖ ਰੁਪਏ ਦਾ ਪੂਰਾ ਪੈਕੇਜ ਆ। ਦੀਵਾਲੀ ਤੋਂ ਪਹਿਲਾਂ ਆ ਜਾਓ, ਸਿਰਫ 1,10,000 ਦੇ ਦਿਆਂਗੇ। ਸਾਰਾ ਹੀ ਸਮਾਨ ਆ ਜਿਹੜਾ ਦਿੱਤਾ 1,10,000 ਚ। ਬਾਈ ਆ ਵੀ ਮੈਂ ਦੇਖ ਰਿਹਾ ਸੋਫੇ Bed ਸਾਰਾ ਹੀ ਚੇਂਜ ਕੀਤਾ ਪਿਆ ਤੁਸੀਂ ਤਾਂ।
ਤੱਗੜ ਸਾਹਿਬ, ਆਪਣਾ ਸਾਡੇ ਦੀਵਾਲੀ ਕਰਕੇ ਦਰਸ਼ਕਾਂ ਨੂੰ ਬਹੁਤ ਆਫਰਾਂ, ਰੇਟ, ਮਟੀਰੀਅਲ ਕੁਆਲਿਟੀ ਹਰ ਚੀਜ਼ ਦੇਵਾਂਗੇ। ਸਾਡਾ ਇੱਕ ਸੋਫਾ ਨਹੀਂ, ਜਿੰਨੇ ਵੀ ਸੋਫੇ ਆ ਸਸਤੇ ਤੋਂ ਲੈ ਕੇ ਮਹਿੰਗੇ ਦਾ, ਅਸੀਂ ਪੂਰਾ ਆਪਦਾ ਕੀ ਉਹਨੂੰ ਕਹਿੰਦੇ ਆ ਗਰੰਟੀ ਨਾਲ ਕਹਿੰਦੇ, ਜਦੋਂ ਮਰਜ਼ੀ ਉਧੇੜ ਲਿਓ। ਕਦੇ 4 ਇੰਚ ਗੱਦੀ ਤੋਂ ਥੱਲੇ ਗੱਦੀ ਨਿਕਲ ਆਈ ਨਾ, ਉਹ ਵੀ 40 HR ਜਾਂ 50 HR ਦੀ ਹੋਊਗੀ, ਜਿੱਦਾਂ ਹੁਣ ਇਹਦੇ 'ਚ 50 HR ਆ, ਠੀਕ ਆ। ਇਦਾਂ ਦੇ ਮਟੀਰੀਅਲ ਦਾ ਮਤਲਬ ਆ ਵੀ ਚੀਜ਼ ਦੀ ਲਾਈਫ ਅੱਛੀ ਬਣਦੀ ਆ। ਜਿਹੜਾ ਸਾਂਭ ਵਾਲਾ ਘਰ ਆ ਨਾ, ਸਾਨੂੰ ਇੰਨਾ ਪਤਾ ਵੀ ਸਾਡਾ ਫਰਨੀਚਰ ਲੈ ਕੇ 10-10 15-15 ਸਾਲ ਆਰਾਮ ਨਾਲ ਕੱਢ ਸਕਦਾ ਵਾ ਜਿਹੜਾ ਸਾਂਭ ਵਾਲਾ ਘਰ ਆ ਬਾਈ।
ਸੋ ਸੋਫੇ ਬੜੇ ਸੋਹਣੇ ਆ, ਡਿਜ਼ਾਈਨਰ ਸੋਫੇ ਆ। ਆਹ ਚੈੱਕ ਕਰ ਲਓ ਸੈੱਟ, ਆਹ ਵੀ ਚੈੱਕ ਕਰ ਲਓ, ਇੱਧਰ ਦੇਖ ਲਓ ਬਾਈ। ਮੈਂ ਦੇਖ ਰਿਹਾ ਅਲਮਾਰੀਆਂ ਦੇ ਵਿੱਚ ਵੀ ਬੜੀ ਸਫਾਈ ਆ, ਬੜੇ ਸੋਹਣੇ ਸਾਈਜ਼ ਆ। ਇਹਦਾ ਵੀ ਮੈਨੂੰ ਦੱਸੋ
ਇਹ ਤੱਗੜ ਸਾਹਿਬ ਸਾਡੀਆਂ ਨਾ ਸਪੈਸ਼ਲ ਅਲਮੀਰਾ ਆ ਜਾਂਦੀਆਂ ਵਾ, ਇਹ ਮਾਸਟਰ ਕਟਰ ਦੇ ਨਾਲ ਕੱਟੀਆਂ 2-2 ਫੁੱਟ ਡੂੰਘੀਆਂ ਵਾਲੀਆਂ ਅਲਮਾਰੀਆਂ ਵਾ। ਇੱਕ ਜਿੱਦਾਂ ਉਹ ਆਰਟੀਕਲ ਚੱਲਦੀ ਜਿਹੜੀ ਆਪਣੇ ਤੋਂ 6500 ਤੋਂ ਸ਼ੁਰੂ ਆ, ਇਹ ਉਹ ਚੀਜ਼ਾਂ ਨਹੀਂ ਆ, ਇਹ ਹੈਵੀ ਹੁੰਦੀਆਂ ਵਾ, ਇਹ ਵੀ ਬਹੁਤ ਵਿਕਦੀਆਂ ਬੜੇ ਵਧੀਆ ਰੇਟ ਤੇ।
ਜੀ।
ਜਿਹੜੇ ਸਾਡੇ ਗਾਹਕ ਖੜਦੇ ਆ ਨਾ, ਉਹ ਆਪ ਕਹਿੰਦੇ ਆ ਵੀ ਬਾਜ਼ਾਰ ਨਾਲੋਂ 5-5 6-6 ਹਜ਼ਾਰ ਰੁਪਈਆ ਹੀ ਸਸਤੀਆਂ ਅਲਮਾਰੀਆਂ ਵਾਲੀਆਂ ਦਿੰਦੇ ਆ।
ਦੇਖੋ ਵੱਡਾ ਸਾਈਜ਼ ਇਹਦਾ ਸੋਫੇ ਦਾ, L type sofa ਆ ਗਿਆ। ਉਧਰ ਵੀ ਤੁਸੀਂ ਚੈੱਕ ਕਰ ਲਓ, ਦੋ ਸੈਟੀਆਂ, ਇਦਾਂ ਦੀਆਂ ਚੀਜ਼ਾਂ।
11-12 ਸੀਟਾਂ ਵਾਲਾ ਸੈੱਟ, ਟੇਬਲ ਸ਼ੀਸ਼ਾ ਪਾ ਕੇ ਤੁਸੀਂ ਦਰਸ਼ਕੋ ਰੇਟ ਵੇਖੋ, ਮਟੀਰੀਅਲ ਤੁਹਾਨੂੰ ਦੱਸਤਾ ਵਾ, ਰੇਟ ਇਹਦਾ ਤੁਹਾਨੂੰ ਪੈਣਾ ਵਾ, ਉੱਦਾਂ ਸਾਡਾ 42,000 ਹੁੰਦਾ ਵਾ, ਪਰ ਤੁਹਾਨੂੰ 38,000 ਦਾ ਪੈਣਾ ਸੈੱਟ। ਤੁਸੀਂ ਹਾਂਜੀ ਹਾਂਜੀ ਹਾਂਜੀ।
38,000 ਚ ਆ ਪੂਰਾ ਸੈੱਟ। ਸੋ ਦੇਖੋ ਜੀ, ਆ ਪੂਰਾ ਸੈੱਟ ਚੈੱਕ ਕਰ ਲਓ, ਪੂਰਾ ਸੈੱਟ। ਕੋਈ 50,000 ਵੀ ਮੰਗੂ, ਕੋਈ 60,000 ਵੀ ਮੰਗੂ, sekhon furniture ਕਹਿੰਦਾ ਸਿਰਫ 38,000 ਰੁਪਏ ਚ, 38,000 ਰੁਪਏ ਚ ਲੈ ਜਾਓ, 38,000 ਚ। ਹੁਣ Bed ਤੁਹਾਨੂੰ ਅਸੀਂ ਦਿਖਾਉਣੇ ਆ। ਪਹਿਲਾਂ ਆਹ Bed ਦਿਖਾਓ ਬਾਈ ਜੀ। ਆਹ Bed ਬੜਾ ਸੋਹਣਾ, ਬੜੀ ਸੋਹਣੀ ਸਫਾਈ ਆ। ਆਹ ਲੱਗਾ ਆ 35,000 ਕਿ 40,000 ਕਿ 38,000, ਰੇਟ ਕੀ ਇਹਦਾ?
ਆਪਣਾ ਤੱਗੜ ਸਾਹਿਬ ਰੇਟ 22,000 ਆ ਫੱਟੇ ਵਾਲੇ ਦਾ। ਬਾਕੀ ਤੁਹਾਨੂੰ ਵੀਡੀਓ ਤੁਸੀਂ ਵੇਖ ਕੇ ਆਓ, 20,000 ਰੁਪਿਆ ਦੇਵਾਂਗੇ, ਗਿਫਟ ਵੱਖਰੇ ਦੇਵਾਂਗੇ। ਆਹ ਪਫੀ ਵਾਲੇ 30 ਦੀ 35 35,000 ਦੇ Bed ਵਿਕਣ ਵਾਲੇ ਫੈਂਸੀ। ਇੱਕ ਦਰਸ਼ਕੋ ਤੁਹਾਨੂੰ ਦੱਸ ਦਿੰਦੇ, ਸਾਡਾ ਸਾਰਾ Bed ਪਲਾਈ ਦਾ ਬਣਿਆ ਹੁੰਦਾ ਵਾ। ਕੋਈ ਆਪਣਾ ਕੀ ਉਹਨੂੰ ਕਹਿੰਦੇ ਇਹ ਨਹੀਂ ਹੈਗਾ ਵੀ ਬੋਰਡ ਜਬੜਾ ਹੀ ਲਾਈਦਾ ਨਹੀਂ ਆ। ਡੱਕੀ ਵਾਲਾ ਬੋਰਡ ਜਬੜਾ ਹੋਵੇ ਨਾ ਤੇ Bed ਆਪਦਾ ਇੱਥੇ ਸੁੱਟ ਜਿਓ ਤੇ ਪੈਸੇ ਤੁਹਾਡੇ ਵਾਪਸ ਕਰਾਵਾਂਗੇ ਡਬਲ ਕਰਕੇ।
ਸੋ ਆਹ ਬਟਰਫਲਾਈ ਡਿਜ਼ਾਈਨ
ਹਾਂਜੀ, ਜਿੱਦਾਂ ਇਹ ਤੱਗੜ ਸਾਹਿਬ ਆਪਦਾ ਕੀ ਉਹਨੂੰ ਕਹਿੰਦੇ 30 30 ਹਜ਼ਾਰ ਵਾਲੇ Bed ਜਿਹੜੇ ਆਪਣੇ ਤੋਂ 24 24 ਹਜ਼ਾਰ ਚ ਬੜੇ ਵਧੀਆ ਮਿਲ ਜਾਣੇ ਆ। ਫਿਰ ਆਹ ਦੇਖੋ 9 ਫੁੱਟ Bed ਮਾਰਬਲ ਮਾਈਕਾ, ਜਿਹੜਾ ਤੁਹਾਨੂੰ ਸਿਰਫ ਤੇ ਸਿਰਫ sekhon furniture ਤੇ 20,000 ਦਾ ਮਿਲਣਾ ਵਾ। ਵੈਸੇ ਇਹ ਮਾਡਲ ਸੇਲ ਆ, ਪਰ ਕਾਫੀ ਬਣਦੇ ਰਹਿੰਦੇ ਆ ਕਿਉਂਕਿ ਪਰਚੀ ਲੱਗੀ ਸੇਲ ਦੀ।
ਜੀ।
ਹੋਰ ਵੀ ਵਿੱਚ ਚੀਜ਼ਾਂ ਸੇਲ ਜਿਹੜੀਆਂ ਹੋਈਆਂ ਹੁੰਦੀਆਂ, ਪਰ ਬਣਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ।
ਸੋ ਆ ਵੀ ਮੈਂ ਦੇਖਿਆ ਨਵਾਂ ਡਿਜ਼ਾਈਨ ਆ ਵੀ ਲਾਸਟ ਟਾਈਮ ਹੈ ਨਹੀਂ ਸੀ।
ਹਾਂਜੀ, ਆਹ ਡਿਜ਼ਾਈਨ ਇਹ ਨਵਾਂ ਬਣਾਇਆ ਤੱਗੜ ਸਾਹਿਬ, ਇਹ 24,000 ਦਾ ਆਪਦਾ ਕੀ ਉਹਨੂੰ ਕਹਿੰਦੇ ਅਸੀਂ Bed ਦੇ ਰਹੇ ਆ। 10 ਸਾਲ ਪਲਾਈ ਦੇ ਢਾਂਚੇ ਦੀ ਗਰੰਟੀ ਹੁੰਦੀ। ਦਰਸ਼ਕੋ ਵੇਖੋ, ਟੁੱਟ ਪਹਾੜ ਕੱਟ ਫੱਟ ਦੀ ਨਹੀਂ ਕੋਈ ਗਰੰਟੀ ਹੁੰਦੀ। ਹਾਂ, ਇਹ ਆ ਵੀ ਪਲਾਈ ਦੇ ਢਾਂਚੇ ਦੀ ਸਾਡੀ ਗਰੰਟੀ ਹੁੰਦੀ 10 ਸਾਲ ਦੀ, ਜਿਹਦੇ ਵਿੱਚ ਤੁਹਾਨੂੰ 6000 ਦੇ ਵਿੱਚ 6x6 ਦਾ ਪੈਨਲ ਮਿਲੂਗਾ, ਤੁਸੀਂ ਦੇਖ ਸਕਦੇ ਆ।
ਸੋ ਆ ਵੀ ਤੁਸੀਂ
ਠੀਕ ਹੈ ਜੀ। ਉਸ ਤੋਂ ਬਾਅਦ ਬੇਬੀ ਅਲਮੀਰਾ ਤੁਹਾਨੂੰ ਆਪਦਾ 3500 ਦੀ ਦਵਾਂਗੇ, ਉਹ ਵੀ ਸ਼ੌਕਰ ਵਾਲੀ। ਤੇ ਤੁਸੀਂ ਆਪਦਾ ਕੀ ਉਹਨੂੰ ਕਹਿੰਦੇ ਆ ਵੇਖੋ ਅੰਦਰ ਦਰਾਜ ਵਾਲੀ ਫਿਰ। ਠੀਕ ਹੈ ਜੀ। ਥੱਲੇ ਇਹ ਨਹੀਂ ਆ ਵੀ ਸਸਤੀ ਦੇਣ ਲੱਗੇ ਆ ਤੇ ਕੋਈ ਫੁੱਟ ਡੂੰਘੀ ਹੋਊਗੀ, ਡੂੰਘੀ ਵੀ ਪੂਰੀ, ਫਿਰ ਥੱਲੇ ਬੇਸ ਬੂਸ ਪੂਰਾ ਬਣਿਆ। ਜਿੰਨੇ ਜਿੱਦਾਂ Bed ਆ ਨਾ ਕੋਈ ਵੀ ਆ, ਵੱਡੇ ਵਾਲੇ Bed 9 ਫੁੱਟ, 6 ਫੁੱਟ ਨਹੀਂ, 9 ਫੁੱਟ ਜਿੰਨੇ ਵੀ Bed ਆ ਨਾ, ਸਾਰਿਆਂ ਦੇ ਨਾਲ ਸਰਾਣੇ ਤੁਹਾਨੂੰ ਫ੍ਰੀ ਕਰਤੇ ਆ ਦੀਵਾਲੀ ਕਰਕੇ। ਤੇ ਬ੍ਰਾਂਡ ਜਿਹੜਾ ਤੁਸੀਂ ਦੇਖ ਸਕਦੇ ਆ, ਮੋਦੀ ਕੰਪਨੀ ਦਾ ਬ੍ਰਾਂਡ ਆ।
ਮੋਦੀ
ਇਹ ਨਹੀਂ ਵੀ ਭਾਈ ਫ੍ਰੀ ਦੇ ਵਿੱਚ ਦੇਣਾ ਤੇ 150 ਵਾਲਾ ਬਾਜ਼ਾਰ ਵਾਲਾ ਸਰਾਣਾ ਕਾਲੀ ਖੋਹ ਵਾਲਾ ਜਿਹੜਾ ਤੁਹਾਨੂੰ ਖੁਰਕ ਪਾ ਦੇ ਬਾਅਦ ਚੋਂ, ਉਹ ਨਹੀਂ ਆਪਣੇ ਤੋਂ ਨਾ। ਦਰਸ਼ਕੋ, ਤੁਸੀਂ ਆਪਦਾ ਜਿੱਥੋਂ ਮਰਜ਼ੀ ਤਸੱਲੀ ਕਰੋ, 1000 1200 ਵਾਲਾ ਸੈੱਟ ਘੱਟੋ ਘੱਟ ਹੋਊਗਾ।
ਬਾਈ ਮਜ਼ਾ ਤਾਂ ਇਦਾਂ ਆਉਣਾ, ਗੱਲਾਂ ਤੁਸੀਂ ਬਹੁਤ ਵੱਡੀਆਂ ਕਰਦਾ। ਦੇਖੋ ਆ ਕਿਸੇ ਜੱਟ ਜ਼ਿਮੀਦਾਰ ਦੇ ਘਰ ਪਿਆ ਹੋਵੇ, ਕਿਸੇ ਵਪਾਰੀ ਦੇ ਘਰ ਪਿਆ ਹੋਵੇ, ਟੌਰ ਨਿਕਲਦੀ ਟੌਰ, ਕਿਉਂਕਿ ਬੜਾ ਲਗਜ਼ਰੀ Bed ਆ। ਹੁਣ ਤੁਸੀਂ ਪਤਾ ਹੀ ਕਹਿਣਾ ਬਈ ਬਾਈ 65,000 ਦਾ Bed ਦੇਣਾ, ਸਵਾਦ ਤਾਂ ਇੱਥੇ ਰੇਟ ਇਹਦਾ ਦੱਸੋ।
ਕੈਮਰਾਮੈਨ ਜੀ ਮਾੜਾ ਜਿਹਾ ਕੈਮਰਾ ਮਾਰੋ। ਇਹ ਤਾਂ ਸਾਹਿਬ ਵੈਸੇ ਬਣਿਆ ਪਿਆ ਇਹਦੇ ਨਾਲ ਦਾ, ਇਹ ਨਹੀਂ ਕੋਈ ਚੱਕਰ ਹੈਗਾ ਆਪਦਾ। ਇਹ ਸੇਲ ਆ ਮਾਡਲ, ਬਾਕੀ ਬਣਿਆ ਪਿਆ ਵਾ। 30,000 ਦੇ ਵਿੱਚ ਹੀ ਵੱਡਾ Bed ਦਿੰਦੇ ਤਸੱਲੀ ਵਾਲਾ, ਨਾਲ ਫਰੰਟ ਤੇ ਪਫੀ ਹੁੰਦੀ ਆ। ਇਹਦੀ ਮਾਰਕੀਟ 45 45,000 ਰੁਪਿਆ ਪ੍ਰਾਈਸ ਆ। ਉਧਰੋਂ ਜੇ ਕੈਮਰਾਮੈਨ ਦਿਖਾਇਓ ਤੁਸੀਂ, ਦਰਾਜ ਡਬਲ ਗਲਾਈ ਵਾਲੇ ਬਣਾਈਦੇ ਆ, ਵੀ ਮਿਹਨਤ ਵਾਲਾ ਕੰਮ ਆ, ਗਾਹਕ ਖੁਸ਼ ਹੋ ਜਾਂਦਾ, ਕਿਉਂਕਿ ਇਹ Bed 50 50,000 ਦੇ ਵਿਕੀ ਜਾਂਦੇ ਆ।
ਦੇਖੋ ਕੋਈ ਹਾਂ
ਸਾਡੇ ਗਵਾਂਢੀ ਜਿਹੜੇ ਏਰੀਏ ਆ ਆਪਣਾ ਜੰਮੂ, ਸਾਡੇ ਦਰਸ਼ਕ ਹੀ ਦੱਸਦੇ ਆ, ਉੱਥੇ ਕੋਈ ਗੁਰੂ ਨਾਨਕ ਆਪਣਾ ਐਵੀਨਿਊ ਜਾਂ ਗੁਰੂ ਨਾਨਕਪੁਰਾ ਨਾਂ ਦੀ ਕਲੋਨੀ, ਉੱਥੋਂ ਦੇ ਸਾਡੇ ਗਾਹਕ ਉਹ ਦੱਸਦੇ ਵੀ ਆਪ ਦਾ ਉੱਧਰ 45 45 50 50 ਹਜ਼ਾਰ ਵੀ ਮੰਗੀ ਜਾਂਦੇ, 60 60 ਹਜ਼ਾਰ। ਵੇਖੋ ਹੁਣ ਤਾਂ ਕੀ ਦਰਸ਼ਕੋ, ਜਾਂ ਤੇ ਲੋਕੀ ਜਬੜਾ ਲਾਉਂਦੇ, ਉਹ ਅਸੀਂ ਲਾਉਂਦੇ ਨਹੀਂ, ਉਹਦੀ ਗਰੰਟੀ ਹੁੰਦੀ ਆ। ਸਾਡੇ ਕੋਲ ਜਬੜਾ ਡੱਕੀ ਸਾਬਤ ਕਰੋ, ਬੈੱਡ ਆਪਦਾ ਇੱਥੇ ਸੁੱਟ ਜਾਓ ਤੇ ਆਪਦਾ ਪੈਸੇ ਡਬਲ ਕਰਕੇ ਲੈ ਜਾਓ। ਪਲਾਈ ਅਸੀਂ ਲਾਉਣੀ ਆ, ਪਲਾਈ ਦੀ 10 ਸਾਲ ਦੀ ਢਾਂਚੇ ਦੀ ਗਰੰਟੀ ਜ਼ਰੂਰ ਲੈਣੀ ਹੁੰਦੀ ਆ, ਟੁੱਟ ਭੱਜ ਨਹੀਂ ਚਲਾਉਂਦੀ। ਬਾਕੀ ਤੁਸੀਂ ਦੇਖੋ ਬੈੱਡ।
ਦੇਖੋ, ਸੋ ਦੇਖੋ ਜੀ, ਕੋਈ ਇਹਦਾ 60 ਮੰਗਦਾ, ਕੋਈ 65 ਤੇ ਕੋਈ 62,000 ਮੰਗਦਾ। sekhon furniture house ਤੇ ਆ ਜਾਓ, 30,000 ਰੁਪਏ ਚ, 30,000 ਚ ਐਦਾਂ ਦਾ Bed ਦਵਾਂਗੇ। ਰੰਗ ਆ ਵੀ ਹੈਗਾ ਤੇ ਰੰਗ ਆ ਵੀ ਹੈਗਾ। ਦੇਖੋ ਨਿਆਰੇ। ਇੱਕ ਹੋਰ ਚੀਜ਼ ਦਿਖਾ ਦਿੰਦੇ ਆ। ਦੇਖੋ, ਜੈਂਟਲਮੈਨ ਬੰਦੇ ਜਿਹੜੇ ਕਹਿੰਦੇ ਵੀ ਭਾਈ ਰੂਮ ਚੇਅਰ ਚਾਹੀਦੀ ਆ, ਆ ਚੇਅਰਾਂ ਦੀ ਤੁਸੀਂ ਦੇਖੋ ਕੁਆਲਿਟੀ, ਇਹਦੀ ਬਹੁਤ ਮਜ਼ਬੂਤੀ ਆ।
ਇਹ ਤੱਗੜ ਸਾਹਿਬ ਆਪਣਾ 7000 ਦੀ ਜੋੜੀ ਦੇ ਦੇਣੀ ਆ, ਟਾਹਲੀ ਵਾਲੀਆਂ ਵਾ।
7000 ਦੀ ਜੋੜੀ।
ਹਾਂਜੀ ਹਾਂਜੀ, 3500 ਦੀ ਇੱਕ ਪੀਸ ਟਾਹਲੀ ਵਾਲੀ ਆ। ਆਹ ਟੇਬਲ ਵੇਖੋ ਨਾਲ ਪਿਆ ਪਾਰਟੀਕਲ ਦਾ, ਇਹ ਟਾਈਮ ਸਾਰ ਨਾ ਹੋਵੇ, ਇਹ ਵੀ ਪਲਾਸਟਿਕ ਵਾਲੇ ਨਾਲੋਂ 100 ਗੁਣਾ ਚੰਗਾ, ਟਾਇਰ ਟੂਰ ਲੱਗੇ ਆ। ਇਹ 2000 ਦਾ ਦੇ ਦੇਣਾ ਸਿਰਫ ਆਪਣੇ ਗਾਹਕ ਨੂੰ। ਠੀਕ।
ਦੇਖੋ, ਬਾਜ਼ਾਰ ਦੇ ਵਿੱਚ 15-15 ਹਜ਼ਾਰ ਰੁਪਏ ਦੀ ਜੋੜੀ, ਸਾਡੇ ਕੋਲ ਆ ਜਾਓ, 7000 ਰੁਪਏ ਦੀ ਜੋੜੀ ਲੈ ਜਾਓ। ਮਤਲਬ 3500 ਦੀ ਰਹਿ ਗਈ ਪੂਰੀ ਟੌਪ ਦੀ ਚੀਜ਼। ਆਹ ਦੇਖੋ Bed, ਇਹ ਵੀ ਬੜਾ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਤੇ ਬਾਅਦ ਦੇ ਦੇਣਾ ਆ। ਚਲੋ ਜੀ, ਪੂਰੇ ਪੰਜਾਬ ਤੋਂ ਸਸਤਾ ਫਰਨੀਚਰ, ਨਾਲ ਲੈ ਜਾਓ ਗਿਫਟ ਹੀ ਗਿਫਟ।
ਬਹੁਤ ਗਿਫਟ ਤੱਗੜ ਸਾਹਿਬ, ਵੱਡੇ ਛੋਟੇ ਹਰ ਤਰ੍ਹਾਂ ਦੇ ਗਿਫਟ ਵੇਖੋ, ਕੰਬਲ, ਏਸੀ ਸੈੱਟ, ਜਿੰਨੇ ਵੀ ਆਓ ਸ਼ਾਪਿੰਗ ਕਰੋ।
ਫ੍ਰੀ ਦੇ ਵਿੱਚ, ਉਹ ਫ੍ਰੀ ਦੇ ਵਿੱਚ।
ਜਿਹੜੇ ਕਹਿੰਦੇ ਨਾ ਦੀਵਾਲੀ ਲਾਗੇ ਸਮਾਨ ਲੈਣਾ, ਤੁਸੀਂ ਗਿਫਟ ਦਓਗੇ, ਲਓ ਜੀ ਤੁਹਾਨੂੰ ਗਿਫਟ ਹੀ ਗਿਫਟ ਕਰਤੇ, ਆਨੰਦ ਲਓ, ਬਹੁਤ ਪਏ ਗਿਫਟ, ਆਨੰਦ ਲਓ, ਕੋਈ ਚੱਕਰ ਹੀ।
ਦੇਖੋ, ਭਾਵੇਂ ਸਵੇਰੇ ਆ ਜਾਓ, ਫ੍ਰੀ ਚ ਗਿਫਟ, ਸਰਾਣੇ, ਕੰਬਲ, ਰਜਾਈਆਂ, ਬੈੱਡ ਸ਼ੀਟਾਂ, ਹੋਰ ਵੀ ਬਹੁਤ ਸਾਰੇ ਗਿਫਟ ਲਿਆਂਦੇ sekhon furniture house ਨੇ।
ਫਿਰ ਗਿਫਟ ਵੀ ਤੁਹਾਨੂੰ ਕੰਪਨੀ ਦੇ ਦੇਣੇ ਆ, ਰੇਟ ਵੀ ਦੱਸਦੇ ਆ।
ਦੀਵਾਲੀ ਬਿਗ ਸੇਲ।
ਪਹਿਲਾਂ ਗੁਣ ਵੇਖੋ ਸੋਫੇ ਦੇ, ਨਾਲ ਸ਼ੀਸ਼ਾ, ਠੀਕ ਆ, ਟੇਬਲ 4-2 ਦਾ, ਮਟੀਰੀਅਲ ਤੁਹਾਨੂੰ ਦੱਸਿਆ ਹੀ ਆ ਜਿਹੜਾ ਵਾ, 40 HR ਦੀ ਗੱਦੀ ਆ, ਸਰਾਣੇ ਨਾਲ ਆ, ਠੀਕ ਆ, 5 ਸ਼ੀਟਾਂ ਤੇ ਨਾਲ ਟੇਬਲ ਸ਼ੀਸ਼ਾ 16,000 ਰੁਪਏ ਦੇ ਵਿੱਚ ਅਸੀਂ ਸੈੱਟ ਦਿੰਨੇ ਆ, ਜਦ ਕਿ 4-5 ਹਜ਼ਾਰ ਦਾ ਤੇ ਨਾਲ ਟੇਬਲ ਹੀ ਕਾਊਂਟ ਹੋ ਜਾਂਦਾ ਵਾ। 16,000 ਚ 5 ਸ਼ੀਟਾਂ ਕੋਈ ਨਹੀਂ ਦਊਗਾ ਦਰਸ਼ਕੋ। ਸ਼ੌਕਰ ਵਾਲੇ ਪ੍ਰੈਸ ਟੇਬਲ ਸਾਡੇ ਤੋਂ ਜਿੰਨੇ ਮਰਜ਼ੀ 3-3 ਹਜ਼ਾਰ ਦੇ ਲੈ ਕੇ ਜਾਓ, ਠੀਕ ਹੈ ਜੀ। 3-3 ਹਜ਼ਾਰ ਦੇ ਪ੍ਰੈਸ ਟੇਬਲ ਚੰਗੇ ਵਧੀਆ ਬਣੇ, ਜਿੱਦਾਂ ਦਾ ਬਾਜ਼ਾਰ 'ਚ ਗੰਦ ਵਿਕਦਾ ਉਹ ਆ ਤੁਹਾਡੇ ਲਈ ਸੈਂਪਲ ਬਣਾ ਕੇ ਰੱਖਿਆ। ਕਿਸੇ ਦਾ ਬਾਜ਼ਾਰ ਦੇ ਵਿੱਚ ਜਿਹਨੂੰ ਮਰਜ਼ੀ ਪੁੱਛ ਲਿਓ ਵੀ ਵੀਰ ਸੋਫਾ ਪਾੜ ਕੇ ਤੇਰਾ ਚੈੱਕ ਕਰ ਲਈਏ, ਕੋਈ ਤਸੱਲੀ ਨਹੀਂ ਦੇਊਗਾ। ਫਿਰ ਆਹ ਵੇਖੋ 7 ਸੀਟਾਂ ਤਿਆਰ ਕੀਤੀਆਂ ਤੁਹਾਡੇ ਲਈ, ਠੀਕ ਹੈ ਜੀ। 7 ਸੀਟਾਂ ਜਿਹੜੇ ਦਰਸ਼ਕ ਮੰਗਦੇ ਸੀ 22,000 ਦੇ ਵਿੱਚ, ਜਿਹੜੇ ਕਹਿੰਦੇ ਵੀ ਚਲੋ ਥੋੜ੍ਹਾ ਜਿਹਾ ਅੱਗਾ ਰੇਟ ਵਧੀਆ ਹੋਵੇ, 22,000 ਦੇ ਵਿੱਚ ਤਾਂ ਮੈਂ ਕਹਿ ਰਿਹਾ ਵਿੱਚ ਸ਼ੀਸ਼ਾ ਵਾ, ਠੀਕ ਹੈ ਜੀ। 1000 1200 ਦਾ ਸ਼ੀਸ਼ਾ ਵੱਡੇ ਟੇਬਲ ਦੇ ਨਾਲ, ਜਿੰਨੇ ਮਰਜ਼ੀ ਲੈ ਜਾਓ ਦਰਸ਼ਕੋ। ਘੈਂਟ ਆਪਦਾ ਕੀ ਇਹਨੂੰ ਕਹਿੰਦੇ 40 HR ਦਾ ਕੁਛ ਨਹੀਂ ਪਿਆ। ਫਿਰ ਐਲ ਸੋਫਾ ਵੇਖੋ ਆਪਣਾ, ਐਲ ਸੋਫਾ ਚੇਅਰਾਂ ਵਾਲਾ, ਜੇ ਸਸਤਾ ਕੰਮ ਕਰਨਾ ਹੋਵੇ ਤੇ ਪਫੀਆਂ ਲਾ ਸਕਦੇ ਆ, ਕਿਉਂਕਿ ਜਿੱਦਾਂ ਰੇਟਾਂ ਦਾ ਟ੍ਰੈਂਡ ਹੈ ਬਾਜ਼ਾਰਾਂ 'ਚ, ਪਰ ਆਪਣੇ ਕੋਲ ਹੁੰਦਾ ਨਹੀਂ। ਤੇ ਆਹ ਸਾਈਡ ਤੇ ਹਾਰਡਵੇਅਰ ਲੱਗੀ ਆ, ਹੱਡੀ ਵਾਲਾ ਸੋਫਾ ਇਹਨੂੰ ਕਿਹਾ ਜਾਂਦਾ ਵਾ, ਠੀਕ ਹੈ ਜੀ।
ਇਹ ਤੁਹਾਨੂੰ ਸਿਰਫ ਤੇ ਸਿਰਫ ਜਿਹੜਾ ਵਾ 32,000 ਵਾਲਾ ਜਿਹੜਾ ਸੈੱਟ ਆ ਨਾ, 32,000 ਵਾਲਾ ਸਿਰਫ ਸ਼ੀਸ਼ਾ ਪਾ ਕੇ 28,000 ਦੇ ਵਿੱਚ ਦਵਾਂਗੇ। ਡਿਜ਼ਾਈਨ ਬਹੁਤ ਇਹਦੇ ਵਿੱਚ ਵੀ।
ਸੋ ਬਾਜ਼ਾਰ ਨਾਲੋਂ ਘੱਟੋ ਘੱਟ 5-5 ਹਜ਼ਾਰ, ਵੱਡੇ ਸੋਫਿਆਂ ਦੇ ਵਿੱਚ ਤਾਂ 20-20, 25-25 ਹਜ਼ਾਰ ਦਾ ਫਰਕ।
6500 ਦੇ ਵਿੱਚ ਨਾ ਆਪਣੇ ਤੋਂ ਅਲਮਾਰੀ ਸ਼ੁਰੂ ਹੋ ਜਾਂਦੀ ਆ, ਜਾਂਦੀ ਜ਼ਰੂਰ 30 32,000 ਤੱਕ ਆ। 6500 ਤੋਂ ਅੱਜ ਦੇਖੋ 6.5 4 ਦਾ ਸਾਈਜ਼ ਆ ਦਰਸ਼ਕੋ, ਠੀਕ ਆ। ਅੰਦਰ ਲੌਕ ਆਪਣਾ ਕੀ ਉਹਨੂੰ ਕਹਿੰਦੇ, ਥੱਲੇ ਟੈਟੂ ਲੱਗੇ, ਦਰਾਜ ਦਰੂਜ ਬਣੇ ਆ। ਫਿਰ ਬੈਗ ਤੇ ਨਾ ਇਹ ਨਹੀਂ ਵੀ ਭਾਈ ਆਪਦਾ ਸਸਤਾ ਰੇਟ ਆ ਤੇ ਕੀ ਉਹਨੂੰ ਕਹਿੰਦੇ ਆ ਬੈਗ ਤੇ ਪਲਾਈ ਮਾਰ ਦਾਂਗੇ। ਇਹੋ ਜਿਹਾ ਕੰਮ ਨਾ sekhon furniture ਨੇ ਕਦੀ ਕੀਤਾ ਤੇ ਨਾ ਹੀ ਕਰਾਂਗੇ। ਯੂਵੀ ਮਿਲ ਜੇਗੀ, ਠੀਕ ਆ। ਪ੍ਰੈਸਟੇਬਲ ਤੁਸੀਂ ਜਿੰਨੇ ਲੈਣੇ ਆ, ਡਿਜ਼ਾਈਨ ਬਹੁਤ ਅਲਮਾਰੀ ਦੇ ਵਿੱਚ, ਥੋੜਾ ਨਾ ਜਗ੍ਹਾ ਇੱਥੇ ਟਾਈਟ ਹੋਣ ਕਰਕੇ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ। ਗ੍ਰੇ, ਬਲੈਕ, ਮਾਰਬਲ ਜਿੰਨੇ ਵੀ ਡਿਜ਼ਾਈਨ ਆ, ਪ੍ਰੈਸਟੇਬਲ ਦੇ ਵਿੱਚ ਵੀ ਸਾਰੀ ਕਲਰ ਆਪਸ਼ਨ ਆ। 6500 ਤੋਂ ਲੈ ਕੇ ਤੇ ਆਪਣਾ ਕੀ ਉਹਨੂੰ ਕਹਿੰਦੇ 8500, 9000, 10, 11, 12, 13, 15, 16, ਇਦਾਂ ਅਲਮਾਰੀਆਂ ਦੇ ਵੱਖੋ ਵੱਖਰੇ ਮਾਡਲ ਆਪਣੇ ਤੋਂ ਪਏ। ਆਹ ਮਾਡਲ ਆਪਣਾ ਤਗੜ ਸਾਹਿਬ ਦੇਖੋ, ਕਾਊਚ ਵਾਲਾ ਮਾਡਲ ਆ, ਠੀਕ ਹੈ ਜੀ।
ਹੂੰ
ਐ ਘੈਂਟ ਬਣਿਆ ਮਾਡਲ। ਅਸੀਂ 22,000 ਦਾ ਵਿੱਚ ਦਿੰਨੇ ਸੈੱਟ, 22 ਦੇ ਵਿੱਚ ਕੋਈ ਨਹੀਂ ਦਊਗਾ। 25 25 30 ਹਜ਼ਾਰ ਦੇ ਲੋਕੀ ਸੈੱਟ ਦਿੰਦੇ। ਮਟੀਰੀਅਲ ਤੁਹਾਨੂੰ ਦੱਸਤਾ, ਇਹ ਵੈਸੇ ਮਾਡਲ ਸੇਲ ਆ ਪਰ ਤੁਹਾਨੂੰ ਡਿੱਟੋ ਮਿਲ ਜੂਗਾ।
ਜੀ।
ਫਿਰ ਉਸ ਤੋਂ ਬਾਅਦ ਬਾਜ਼ਾਰ ਦੇ ਵਿੱਚ ਵਿਕਣ ਵਾਲੇ 65 65,000 ਦੇ ਸੈੱਟ ਸਾਡੇ ਕੋਲ ਵਿਦ ਸ਼ੀਸ਼ਾ 48,000 ਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ ਤੁਸੀਂ ਆਪ ਦਾ ਕੀ ਉਹਨੂੰ ਕਹਿੰਦੇ। ਫਿਰ ਉਸ ਤੋਂ ਬਾਅਦ ਆਹ ਹਾਈ ਬੈਕ ਚੇਅਰ ਵੇਖੋ, ਵੇਖੋ ਜੀ ਆਪਣਾ ਕੀ ਉਹਨੂੰ ਕਹਿੰਦੇ, ਜਦੋਂ ਤੁਸੀਂ ਇੱਥੇ ਬਹਿਣਾ ਲੱਤ ਤੇ ਲੱਤ ਰੱਖ ਕੇ ਤੇ ਪੈਸੇ ਉਸੇ ਵੇਲੇ ਮੁੜ ਜਾਣੇ।
ਹੂੰ
ਪੂਰਾ ਭਾਰਾ ਸੈੱਟ ਆ, ਚੁੱਕ ਕੇ ਤਸੱਲੀ ਕਰੋ, ਪਾੜ ਕੇ ਜਿੱਦਾਂ ਮਰਜ਼ੀ। ਇਹ ਜਿਹੜਾ 65,000 ਵਾਲਾ ਵਿਕਣ ਵਾਲਾ ਸੈੱਟ ਤੁਹਾਨੂੰ 55,000 ਦੇ ਵਿੱਚ ਦਵਾਂਗੇ, ਜਿਹਦੇ ਨਾਲ 15,000 ਦੀਆਂ ਚੇਅਰਾਂ ਹੀ ਲੱਗੀਆਂ ਜੋ।
ਦੇਖੋ, ਕਿੰਗ ਸਟਾਈਲ ਚੇਅਰਾਂ ਆ, ਵੱਡੇ ਘਰਾਂ ਦੇ ਵਿੱਚ ਚਾਹੇ ਵੱਡੇ ਵੱਡੇ ਲੀਡਰਾਂ ਦੇ ਘਰਾਂ 'ਚ ਜਾਂ ਵਪਾਰੀਆਂ ਦੇ ਘਰਾਂ 'ਚ ਪਏ ਹੁੰਦੇ ਸੋਫੇ, ਕੋਈ 70,000, ਕੋਈ 80,000, ਕੋਈ 85,000, ਪਰ ਅਸੀਂ ਤੁਹਾਨੂੰ 55,000 ਰੁਪਏ ਦੇ ਦੇਣਾ ਐਡਾ ਵੱਡਾ ਸੈੱਟ, ਗਾਰੰਟੀ ਕਿਦੋਂ ਦੇ ਹੋਣਾ। ਆਹ ਵੀ ਦੇਖੋ, ਮਾਊਸ ਕਲਰ ਆ, ਬੜਾ ਸੋਹਣਾ ਡਿਜ਼ਾਈਨ ਆ।
ਇਹ ਬੱਕਲ ਵਾਲੀ ਸੈਟਿੰਗ 3 ਕਾਰਨਰ 3 2 ਸੀਟਰ ਚੇਅਰਾਂ ਨਾਲ ਵੱਡਾ ਟੇਬਲ ਲੱਗਾ, ਸਿਰਫ ਤੇ ਸਿਰਫ 45,000 ਦੇ ਵਿੱਚ ਵਿਦ ਸ਼ੀਸ਼ਾ ਸੈੱਟ ਦਵਾਂਗੇ। ਵਿਕਦੇ ਉਦਾਂ ਜਿਹੜੇ ਆ 55 55,000 ਦੇ ਵਿਕਦੇ ਆ। ਬਾਕੀ ਆਪਣੇ ਤੋਂ ਕੀ ਉਹਨੂੰ ਕਹਿੰਦੇ ਆ, ਬਹੁਤ ਕਲਰ ਮਾਡਲ ਬਹੁਤ ਆ। ਆਹ ਵੇਖੋ ਮੀਡੀਅਮ ਸੈੱਟ ਜਿਹੜਾ ਸਾਡੇ ਤੋਂ 35,000 ਦੇ ਵਿੱਚ 10 ਸੀਟਾਂ ਵਾਲਾ, ਮਤਲਬ ਆਪਦਾ ਕੀ ਉਹਨੂੰ ਕਹਿੰਦੇ 3 ਕਾਊਚ ਤੇ ਸਾਰਾ ਪਾ ਕੇ। ਫਿਰ ਉਸ ਤੋਂ ਬਾਅਦ ਆਪਣਾ ਕੀ ਉਹਨੂੰ ਕਹਿੰਦੇ ਆ 2000 ਰੁਪਏ ਤੋਂ ਸਾਡੇ ਤੋਂ ਡਰੈਸਿੰਗ ਸ਼ੁਰੂ ਹੋ ਜਾਂਦੀ ਆ। 2000 ਦੇ ਵਿੱਚ 6 2 ਦੀ ਬੈਕ ਤੇ ਇਹਦੇ ਵੀ ਬੋਰਡ ਵੱਜਾ ਜੋ, ਮਤਲਬ ਇਹ ਨਹੀਂ ਹੈਗਾ ਵੀ ਪਲਾਈ ਪੁਲਾਈ ਮਾਰਦੀ, ਥੱਲੇ ਵੱਖਰਾ ਕੋਈ ਟੋਟਾ ਟੂਟਾ ਨਹੀਂ, ਜਿੱਦਾਂ ਮਰਜ਼ੀ ਤਸੱਲੀ ਕਰੋ। 2000 ਤੋਂ ਆਪਣੇ ਡਰੈਸਿੰਗ ਸ਼ੁਰੂ ਆ, ਫਿਰ 2500 ਦੇ ਵਿੱਚ ਵਾਧੂ ਆ। ਆਹ ਮਾਡਲ ਵੇਖੋ, ਇਹ ਵੀ ਵਿਕਦਾ ਮਾਡਲ, ਬਹੁਤ ਸੋਹਣਾ ਮਾਡਲ ਆ। ਇਹ ਵੀ ਬੜੇ ਅੱਛੇ ਰੇਟ ਤੇ ਤੁਹਾਨੂੰ ਮਿਲੇਗਾ ਜੀ, ਬਾਜ਼ਾਰ ਨਾਲੋਂ ਸਸਤਾ ਤੇ ਵਧੀਆ ਮਿਲੇਗਾ ਜੀ।
ਦੇਖੋ, ਬਹੁਤ ਵੱਡਾ, ਵੈਸੇ ਵੀ ਸਾਈਜ਼ ਹੀ ਬਹੁਤ ਵੱਡਾ ਆ। ਤੁਸੀਂ ਵੱਡਾ ਪਰਿਵਾਰ ਹੈਗਾ, ਸਾਂਝਾ ਪਰਿਵਾਰ ਆ, ਕਿਸੇ ਨੇ ਤਗੜੇ ਘਰ ਦੇ ਵਿੱਚ ਰੱਖਣਾ ਤੇ ਇਹ ਸੋਫਾ ਵੈਸੇ ਬਾਜ਼ਾਰ ਦੇ ਵਿੱਚ ਤਾਂ 1,25,000, 30,000, 35,000, 1.5-1.5 ਲੱਖ ਤੱਕ ਵੀ ਜਾਂਦਾ, ਪਰ ਅਸੀਂ ਤਾਂ ਤੁਹਾਨੂੰ ਬਸ ਕਹਿੰਦੇ ਵੀ ਅੱਧੇ ਰੇਟਾਂ ਦੇ ਦੇਣਾ, ਕੌਡੀਆਂ ਦੇ ਭਾਅ 65-70 ਹਜ਼ਾਰ ਰੁਪਏ ਦੇ ਵਿੱਚ ਦੇ ਦੇਣਾ। ਹੁਣ ਇੱਧਰ ਦੇਖੋ,
60,000 70,000 ਨਹੀਂ ਤਗੜ ਸਾਹਿਬ, ਨਾ 60 ਆਪਣਾ 65, 60,000 ਦੇ ਵਿੱਚ ਵੱਡਾ ਸੈੱਟ, ਕਿਉਂਕਿ ਇਹਨੂੰ ਹਾਰਡਵੇਅਰ ਜਿਹੜੀ ਆ ਨਾ ਬਾਜੂਆਂ ਤੇ, ਇਹ ਅਸੀਂ ਲਾਉਂਦੇ ਮੋਟੀ, 5 ਤੋਂ 6,000 ਦੀ ਹਾਰਡਵੇਅਰ ਹੀ ਲੱਗ ਜਾਂਦੀ ਇਹਦੇ ਨਾਲ।
ਸੋ ਸਵਾ ਸਵਾ ਲੱਖ ਦਾ ਸੋਫਾ ਬਾਜ਼ਾਰ 'ਚ sekhon furniture ਹਾਊਸ ਐਡਾ ਵੱਡਾ ਸਾਈਜ਼ 60,000 'ਚ ਦੇ ਦੂਗਾ ਦੀਵਾਲੀ ਤੋਂ ਪਹਿਲਾਂ। ਮਾਰੋ ਇੱਧਰ ਕੈਮਰਾ, ਦੇਖੋ ਸਾਰੇ ਹੀ ਸੋਫੇ, Bed, ਅਲਮਾਰੀਆਂ, ਗੱਦਿਆਂ ਦੇ ਉੱਤੇ ਭਾਰੀ ਆਫਰ ਲਾਤੀ ਆ। ਇੱਕ ਤਾਂ ਪੂਰੇ ਪੰਜਾਬ ਤੋਂ ਸਸਤਾ ਫਰਨੀਚਰ, ਉੱਤੋਂ ਅਸੀਂ ਗਿਫਟ ਵੀ ਫ੍ਰੀ ਦੇ ਰਹੇ ਹਾਂ।
ਬਾਕੀ ਤੁਸੀਂ ਆਉਣਾ ਦਰਸ਼ਕੋ sekhon furniture ਖਾਸਾ ਅੱਡਾ ਮੇਨ ਹਾਈਵੇ ਤੇ ਹੀ ਆ, ਠੀਕ ਹੈ ਜੀ। ਆਪਦਾ ਫੋਨ ਨੰਬਰ ਹੈਗਾ 8427675513, ਥੱਲੇ ਵੀ ਚੱਲ ਰਿਹਾ ਸਕਰੀਨ ਤੇ। ਆਹ ਤੁਹਾਨੂੰ ਮੈਂ ਦਿਖਾਇਆ ਜਿਹੜਾ ਤੁਹਾਨੂੰ ਆਪਦਾ ਸਸਤਾ ਕਹਿ ਕੇ ਕੂੜਾ ਦਿੰਦੇ ਆ। ਵੇਖੋ ਸਾਰੇ ਦੁਕਾਨਦਾਰ ਤੇ ਨਹੀਂ ਮੈਂ ਕਹਿੰਦਾ ਮਾੜੇ ਹੁੰਦੇ, ਪਰ ਬਾਹਲੇ ਜਿਹੜੇ ਆ ਤੁਹਾਡੇ ਨਾਲ ਧੱਕਾ ਹੀ ਕਰਦੇ ਆ, ਖਾਸ ਕਰਕੇ ਜਿੰਨਾ ਤੋਂ ਤੁਸੀਂ ਗਿਣੇ ਚੁਣੇ ਨਾਮਾਂ ਤੇ ਜਾਂਦੇ ਆ, ਉਹ ਇਦਾਂ ਕਰਦੇ ਆ। ਆਪਣੇ ਵਾਲੇ ਦਾ ਕੀ ਆ, ਆਹ ਸਾਡਾ ਸਸਤਾ ਸੋਫਾ ਸਭ ਤੋਂ, ਠੀਕ ਹੈ ਜੀ, ਸਸਤੇ ਦਾ ਮਟੀਰੀਅਲ ਹੈ। ਤੇ ਇਸ ਤੋਂ ਜਿਹੜੇ ਮਹਿੰਗੇ ਆ, ਇਹਦੇ ਸਾਡਾ ਉਹੀ ਆ 15-16 ਹਜ਼ਾਰ ਸਟਾਰਟਿੰਗ ਵਾਲਾ ਮਾਡਲ ਆ। ਜਿਹੜੇ ਮਹਿੰਗੇ ਆ ਉਹਨਾਂ ਤੋਂ ਵੀ ਟੌਪ ਦਾ ਮਟੀਰੀਅਲ ਪਿਆ ਹੁੰਦਾ, ਥੱਲੇ ਕੋਈ ਗੰਦ ਨਹੀਂ, ਕੋਈ ਆਪਦਾ ਕੀ ਉਹਨੂੰ ਕਹਿੰਦੇ ਫਾਲਤੂ ਚੀਜ਼ ਨਹੀਂ ਹੈ, ਪੂਰਾ ਪਾੜ ਕੇ ਤਸੱਲੀ ਕਰੋ, ਕੋਈ ਆਪਣਾ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਸੋ ਜਿਹੜੇ ਕਹਿੰਦੇ ਸੀ ਵੀ ਆਪਣੇ ਘਰਾਂ ਦੇ ਵਿੱਚ ਨਵਾਂ ਫਰਨੀਚਰ ਲੈ ਕੇ ਆਣਾ, ਦੀਵਾਲੀ ਆਫਰ ਲੈਣੀ ਆ, ਆਜੋ ਜੀ, ਨਵਾਂ ਫਰਨੀਚਰ ਅੱਧੇ ਰੇਟਾਂ 'ਚ, ਨਾਲ ਗਿਫਟ ਫ੍ਰੀ। Sekhon furniture house, ਖਾਸਾ ਅੱਡਾ, ਸ਼੍ਰੀ Amritsar ਸਾਹਿਬ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ, ਕੋਈ ਸਵਾਲ ਹੈਗਾ ਤੇ ਫੋਨ ਤੁਸੀਂ ਕਰ ਸਕਦੇ ਆ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh Tv, ਸ਼੍ਰੀ Amritsar ਸਾਹਿਬ।